ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਬਾਈ ਰਾਜ ਕੋਲੇ ਫੇਰ ਆਏ ਆ ਤੇ ਅੱਜ ਦੋ ਨਗੀਨੇ ਲੈ ਕੇ ਆਏ ਆ। ਠੀਕ ਹੈ ਜੀ। ਇੱਕ ਤਾਂ ਤੁਹਾਡੀ ਡਿਮਾਂਡ ਹੈ ਜਿਹੜੀ ਬੂਰੀ ਦੀ, ਮਗਰ ਬੱਚਾ ਕੀ ਹੈ, ਕਿੰਨਾ ਦੁੱਧ ਬਾਅਦ ਕੱਢੂ, ਕਦੋਂ ਸੂਈ ਸੂਈ ਹੈ ਜੀ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਆ ਜਾ ਵੀਰੇ ਰਾਜ। ਸਤਿ ਸ਼੍ਰੀ ਅਕਾਲ ਬਾਈ, ਇੱਧਰ ਨੂੰ ਹੋ ਜਾ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੂਟੇ, ਹੋ ਠੀਕ ਆ?
ਠੀਕ ਠਾਕ ਵੀਰੇ, ਤੁਸੀਂ ਦੱਸੋ?
ਹਾਂ ਵਧੀਆ ਵਧੀਆ, ਹੋ ਠੀਕ ਠਾਕ ਆ?
ਨਾਮ ਐਡਰੈਸ ਬੋਲੋ ਪਹਿਲਾਂ ਤਾਂ ਜੀ।
ਨਾਮ ਰਾਜ ਆ ਵੀਰੇ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋਂ ਕੈਂਚੀਆਂ ਤੇ ਭਦੌੜ ਰਹਿ ਜਾਂਦਾ ਆਪਾਂ ਨੂੰ।
ਹੂੰ, ਠੀਕ ਹੈ ਜੀ। ਤੇ ਨੰਬਰ ਬੋਲੋ ਜੀ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਸਿਹਤ ਠੀਕ ਆ ਵੀਰੇ?
ਹਾਂ ਓਕੇ ਆ ਵੀਰੇ ਬੂਟੇ ਜਮਾ।
ਤੇ ਬਾਈ ਅੱਜ ਦੋ ਝੋਟੀਆਂ ਦਿਖਾਉਣੀਆਂ ਆਪਾਂ, ਤੇ ਇੱਕ ਜਿਹੜੀ ਆਪਣੇ ਵੀਰਾਂ ਦੀ ਜ਼ਿਆਦਾ ਡਿਮਾਂਡ ਆਉਂਦੀ ਅੱਜ ਬੂਰੀ ਦਿਖਾਉਣੀ ਇੱਕ।
ਹਾਂ ਦੋ ਦਿਖਾਉਣੇ ਆ ਬੂਟੇ ਅੱਜ। ਅੱਜ ਬੂਰੀ ਦਿਖਾਉਣੇ ਆ, ਤਾਜ਼ੀ ਸੂਈ ਆ ਵੀਰੇ, ਰਾਤ ਹੀ ਸੂਈ ਆ ਬਾਰਾਂ ਸੌ।
ਹਾਂ, ਬੂਰੀ ਵੀ ਜਿਹਨੂੰ ਫੋਰ ਬਾਈ ਫੋਰ ਕਹਿੰਦੇ ਹਨਾ, ਇਹ ਜੀ ਆ ਥੱਲਿਓਂ ਵੀਰੇ ਤਾਂ।
ਫੋਰ ਬਾਈ ਫੋਰ ਲੇਵਾ ਲੂਵਾ ਲੱਗਿਆ, ਕਾਹਨੂੰ ਗੱਲਾਂ ਕਰਦਾ,
ਹੂੰ, ਜੇ ਆਪਾਂ ਫੀਤਾ ਚੱਕ ਲਈਏ ਢਾਈ ਫੁੱਟ ਵਾਂਗੂ ਪਿੱਛੇ ਤੋਂ ਲੈ ਕੇ ਮੂਹਰ ਨੂੰ ਪਿਆ ਹਨਾ।
ਓਨੇ ਹੀ ਮੂਹਰ ਨੂੰ ਓਨੇ ਹੀ ਮਗਰ ਨੂੰ ਆ।
ਇੱਕ ਵੀਰੇ ਮੈਂ ਤੁਹਾਨੂੰ ਵੀਡੀਓ ਦੇਖਣ ਆਇਆ ਨੂੰ ਗੱਲ ਕਹਿਣਾ, ਮੈਂ ਜਿਹੜੀ ਗੱਲ ਹੁੰਦੀ ਹੈ ਨਾ ਉਸੇ ਨੂੰ ਬੋਲਦਾ ਹੁੰਦਾ, ਜੇ ਇਹਦੇ ਥੱਲੇ ਕੁਛ ਹੈ ਨਹੀਂ ਫੇਰ ਨਹੀਂ ਮੈਂ ਉਹ ਗੱਲ ਕਹਿੰਦਾ ਹਨਾ।
ਗੱਲ ਐ ਆ ਬੂਟੇ, ਪਿੰਡ ਦਾ ਤਾਂ ਘਾਰਿਆਂ ਤੋਂ ਪਤਾ ਲੱਗ ਜਾਂਦਾ। ਹੁਣ ਜੇ ਕੁਆਲਿਟੀ ਆ ਮੂਹਰੇ ਦਿਖਾਵਾਂਗੇ ਆਪਾਂ, ਅਗਲੇ ਨੂੰ ਡੰਗਰ ਦਾ ਪਤਾ ਲੱਗੂਗੀ ਲੱਗੂਗਾ।
ਹਾਂ, ਇਹ ਤਾਂ ਗੱਲ। ਹੂੰ, ਬਾਕੀ ਦਾ ਸਪਾਈਦਾ ਨਹੀਂ ਹੈਗਾ, ਅਮਰੂਦਾਂ ਦਾ ਬੂਟਾ ਹਨਾ ਇਹ।
ਅਮਰੂਦਾਂ ਦਾ ਬੂਟਾ ਹੁਣ ਕਹਿਣ ਨੂੰ ਮੈਂ ਐਵੇਂ ਬੰਨ ਕੇ ਗੰਦ ਕਹੀ ਜਾਵਾਂ, ਇਹ ਪੰਦਰਾਂ ਦੇ ਦੂ ਵੀਹ ਦੇ ਦੂ, ਉਹ ਫਾਲਤੂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਸਹੀ ਗੱਲ। ਚੱਲ ਨੰਬਰ ਬੋਲੋ ਫਿਰ। ਨੰਬਰ
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ।
ਪਿੰਡ ਸਹਿਣਾ ਤੇ। ਓਕੇ ਜੀ। ਤੇ ਆਪਾਂ ਹੁਣ ਪਹਿਲੇ ਨੰਬਰ ਆਈ ਦੀ ਗੱਲ ਕਰ ਲਈਏ, ਇੱਧਰ ਨੂੰ ਹੋਇਓ ਥੋੜਾ ਹੋਰ।
ਇਹ ਬੂਰੀ ਝੋਟੀ ਆ ਵੀਰੇ, ਇਹਦੀ ਤੀਜੇ ਸੂਈ ਆ, ਦਿੱਤਾ ਇਹਨੇ ਕੱਟਾ ਨਾ, ਰਾਤ ਹੀ ਸੂਈ ਆ।
ਹੂੰ, ਤੀਜੇ ਟੀਕਾ ਕਿਸੇ ਨੇ ਬੂਰੇ ਦੇ ਭਰਾਇਆ ਨਾ, ਬੜਾ ਸੀਮਨ, ਜਿਵੇਂ ਗੋਰੇ ਅੰਗਰੇਜ਼ ਹੁੰਦੇ ਆ, ਇਹੋ ਜਿਹਾ ਕੱਟਾ ਦਿੱਤਾ।
ਹਾਂ ਬੂਰੇ ਬੂਰੇ ਦਾ ਵੀ।
ਜੇ ਕੋਈ ਸੀਮਨ ਤਿਆਰ ਕਰਨ ਵਾਸਤੇ ਰੱਖਣਾ ਵੀ ਚਾਹੁੰਦਾ, ਕੱਟਾ ਬਹੁਤ ਚੰਗਾ।
ਹਾਂ ਹਾਂ
ਤੇ ਝੋਟੀ ਨਾ ਠੰਡੀ ਬਰਫ਼ ਦੀ ਸਿੱਲ ਹੋਈ ਆ ਹਨਾ।
ਬਾਲੀ ਬਾਲੀ ਸਿਰਾ ਲੈ ਲੈ ਜਮੀ ਵੀ
ਹੂੰ, ਆਹ ਦੇਖੋ ਜੀ, ਦੇਵਤੀ ਆ ਵਿਚਾਰੀ। ਤੇ ਦੁੱਧ ਵੀ ਫਿਰ ਚੰਗਾ ਹੀ ਕੱਢਣਾ ਇਹਨੇ। ਹੱਥ ਲੇਵਾ ਦੇਖੋ ਥੱਲੇ ਤੋਂ ਕਿਵੇਂ ਲੱਗਿਆ ਬਾਜੀ। ਆਹ ਦੇ ਕਰੋ ਚੈੱਕ, ਜਿੱਥੇ ਮਰਜ਼ੀ ਹੱਥ ਲਾਈ ਚੱਲ, ਐ ਨਹੀਂ ਵੀ ਹਿੱਲ ਜੂ। ਆਹ ਦੇਖੋ ਜੀ ਲੇਵਾ ਦੇਖੋ ਤੇ ਖੋਲੋ ਜੀ ਇੱਕ ਨੰਬਰ।
ਹੋਰ ਵੀ ਰਾਜੂ ਤੋਰ ਦਿਖਾ।
ਬਾਕੀ ਦੀ ਗੱਲ ਰਾਜ, ਕਿੰਨਾ ਦੁੱਧ ਕੱਢ ਦੂ ਐਰਕੀ?
ਦੁੱਧ ਵੀਰੇ ਕਹਿਣ ਦੀਆਂ ਗੱਲਾਂ ਨਹੀਂ, ਭਾਂਡੇ ਹੀ ਦੱਸਦਾਗਾ ਆਪਾਂ।
ਹੂੰ,
ਇਹ ਨਹੀਂ ਸੋਲਾਂ ਕਿਲੋ ਦੁੱਧ ਪਾ ਦੂ ਵੀਰੇ ਖਰਾ, ਪੰਦਰਾਂ ਪਲੱਸ ਦਿੱਤਾ ਹੋਇਆ ਪਹਿਲਾਂ ਮਾਲਕਾਂ ਦਾ ਪਿਛਲਾ ਰਿਕਾਰਡ।
ਵਾਕਈ ਪਾ ਦੂਗੀ ਹਨਾ। ਓਕੇ ਜੀ। ਤੇ ਵੇਖੋ ਜੀ ਥੱਲੇ ਉਹਨਾਂ ਲੇਵਾ ਦੱਸਣ ਦੀ ਲੋੜ ਨਹੀਂ ਤੁਹਾਨੂੰ ਪੈਣੀ। ਤੇ ਬਾਕੀ ਦਾ ਬੂਰੀ ਨੜਿਨਵੇਂ ਮੱਝਾਂ ਲੈ ਕੇ ਇੱਕ ਮੱਝ ਮਿਲਦੀ ਹੈ ਬੂਰੀ ਜੀ। ਆਹ ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਚੱਲ ਹੱਕ ਪਾਣੀ ਫੇਰ ਪਿਆ ਦੀ ਪੁੱਤ,
ਕੋਈ ਗੱਲ ਨਹੀਂ, ਠੰਡਾ ਨਾ ਹੋਵੇ ਪਾਣੀ, ਹੁਣ ਪਾਣੀ ਦਾ ਇੰਨਾ ਧਿਆਨ ਰੱਖਿਆ ਕਰੋ ਚੰਗਾ।
ਖਿੱਚ ਲੈ ਖਿੱਚ ਲੈ, ਫੇਰ ਫੇਰ ਪਿਆ ਦੀ ਠੰਡ ਆ। ਚੱਲ ਚੱਲ
ਆਹ ਦੇਖੋ ਜੀ,
ਫੋਰ ਬਾਈ ਫੋਰ ਹੀ ਹੈ ਬੂਟਿਆ।
ਜਮਾ ਵੀਰੇ ਮੂਹਰ ਤੋਂ ਲੈ ਕੇ ਨਾ ਲੇਵਾ ਪਿੱਛੇ ਤੱਕ ਪਿਆ ਤੇ ਪਿੱਛੇ ਤੋਂ ਮੂਹਰ ਤੱਕ ਪਿਆ, ਤੇ ਬਾਕੀ ਦਾ ਪੱਕੀ ਬੂਰੀ ਆ, ਕੋਈ ਲੋਹੀ ਬੂਰੀ ਨਹੀਂ ਹੈਗੀ, ਠੀਕ ਆ ਜੀ।
ਅਗਲਾ ਕਹਿ ਦਿੰਦਾ ਇਹੋ ਜਿਹਾ ਜਗਾੜ ਹਰੇਕ ਨੂੰ ਨਹੀਂ ਲੱਗਦਾ।
ਹੂੰ ਓਕੇ ਓਕੇ ਵੀਰੇ, ਓਕੇ ਓਕੇ। ਆਹ ਦੇਖੋ ਬਾਕੀ ਦਾ ਥਣ ਨਾ ਚਾਰੇ ਸਪੇਸ ਤੇ ਲੱਗੇ ਹੋਏ ਹਨਾ, ਐ ਨਹੀਂ ਗੱਲ ਹੈਗੀ ਵੀ ਕੋਈ ਉਧਰ ਲਾਲ ਲੱਗ ਜੂ ਦੂਜੇ ਦੇ, ਦੂਜੇ ਪਾਸੇ ਲੱਗ ਜੂ।
ਦੇਖ ਲੈ ਵਾ। ਹਾਂ, ਪੱਟ ਤੇ ਕੈਮਰਾ ਮਾਰ ਕੇ ਦਿਖਾ ਦੇ।
ਆ ਦੇ ਆਹ ਦਿਖਾ ਦਿੰਦੇ ਆ ਜੀ, ਬਾਹਲੀਆਂ ਗੱਲਾਂ ਦੀ ਲੋੜ ਨਹੀਂ। ਦੇਖੋ ਜੀ, ਮੈਨੂੰ ਲੱਗਦਾ ਵੀ ਚੱਲ ਅੱਧਾ ਫੁੱਟ ਤਾਂ ਆਪਾਂ ਨਹੀਂ ਕਹਿ ਸਕਦੇ, ਤਿੰਨ ਚਾਰ ਇੰਚ ਪਿੱਛੇ ਨੂੰ ਲੇਵਾ ਫਿਰਦਾ। ਆਹ ਦੇਖੋ ਕਿੱਥੇ ਫਿਰਦਾ, ਆਹ ਦਿਖਾ ਦਈਏ ਤੁਹਾਨੂੰ।
ਨਾਲੇ ਚਾਰ ਪੰਜ ਕਿਲੋ ਬੋਲੀ ਕੱਢੀ ਵੀ ਹੈ।
ਓਕੇ, ਅੱਛਾ ਚਾਰ ਪੰਜ ਕਿਲੋ।
ਹਾਂ, ਰਾਤ ਸੂਈ ਸੀ ਨਾ, ਸਵੇਰੇ ਚਾਰ ਪੰਜ ਕਿਲੋ ਬੋਲੀ, ਟਾਈਮ ਵੀ ਹੁਣ ਥੋੜੀ ਹੋਇਆ।
ਓਕੇ, ਤੇਰਾ ਅੱਜ ਫਿਰ ਜੇਰ ਪੈ ਗਈ ਸਹੀ ਇਹਦੀ।
ਜੇ ਜੂ ਰੋਕੀ ਆ ਪਈ ਆ ਵੀਰੇ, ਬੱਟੇ ਚੈੱਕ ਕਰਾ ਦੇ, ਤੂੜੀ ਜੀ ਪਾਤੀ, ਚੈੱਕ ਕਰਾ ਦਿੰਦੇ ਆ।
ਆ ਪਈ ਤੂੜੀ ਜੀ ਪਾਤੀ ਹੈ ਨਾ ਵਿੱਚ। ਆਹ ਦੇਖੋ ਜੀ, ਚੈੱਕ ਕਰਾਓ ਸਮਾਰ ਕੇ ਕੋਈ ਤਸੱਲੀ ਜੇਰ ਦੀ, ਕਿਉਂਕਿ ਘਰ ਵਾਲੇ ਬੰਦੇ ਨੂੰ ਵੱਧ ਵਹਿਮ।
ਦਿਖਾ ਰਾਜੂ, ਦਿਖਾ ਕੱਢ ਕੇ। ਮਾੜਾ
ਜੇਰ ਬਹੁਤ ਪਈ ਆ ਹਨਾ, ਬੱਠਲ ਵੱਡਾ ਟੋਕਰੇ ਵਰਗਾ ਬੱਠਲ।
ਫੁੱਲ ਹੋਇਆ ਵਾ ਵੀਰੇ।
ਠੀਕ ਆ ਵੀਰੇ, ਓਕੇ, ਠੀਕ ਹੈ, ਚਲੋ ਫਿਰ ਛੱਡੋ ਬੱਚਾ।
ਹਾਂ, ਦੋ ਮਈਆਂ ਦੀ ਆ ਵੀ ਅੱਜ ਹੀ ਸੂਈ ਰਾਤ। ਛੱਡ ਪੁੱਤ, ਬੱਚਾ ਦਿਖਾ।
ਤੇ ਬਾਕੀ ਦਾ ਰਾਜ ਊਂ ਨਾ ਜਿਵੇਂ ਆਪਾਂ ਗੱਲ ਕਰ ਲਈਏ, ਆੜ੍ਹਤੀਆਂ ਦੇ ਸਰਾਣੇ ਵਰਗੀ ਹੈਗੀ, ਚਾਰ ਚਪੇਰਿਓਂ ਕਿਤੋਂ ਕੋਈ ਮਸਤ।
ਹਾਂ, ਚੌੜੀ ਚੂੜੀ ਛੋਟੀ ਕੁੱਖ ਦੀ ਐ, ਨਹੀਂ ਵੀ ਟੁੱਟ ਜੇ, ਨਹੀਂ ਡੰਗਰ ਟੁੱਟ ਜੇ ਜਾਂਦਾ ਤਾਂ ਯਾਰ ਬੂਟੇ, ਉਹ ਚੀਜ਼ ਨਹੀਂ ਹੈਗੀ।
ਤੇ ਬਾਕੀ ਦਾ ਓਕੇ ਜੀ। ਨਾ ਨਾ ਆਹ ਦੇਖੋ ਜੀ, ਕੁੰਬਲਾ ਵਗੈਰਾ ਭੋਰਾ ਵੀ ਨਹੀਂ। ਜਿਹੜੀ ਸਮਾਈ ਪਹਿਲਾਂ ਕਰੀ ਵੀ ਹੁੰਦੀ ਹੈ ਨਾ, ਉਹ ਦਿੰਦੀ ਆ ਕੰਮ ਬਾਅਦ ਚ ਹਨਾ। ਜਿਹੜੀ ਪਹਿਲਾਂ ਕਿਸੇ ਨੇ ਝੋਟੀ ਸਾਂਭੀ ਉਹਨੇ ਕੰਮ ਦੇਣਾ ਹੀ ਦੇਣਾ।
ਹਾਂ
ਬੱਚਾ ਚੁੰਗਦਾ ਵੀਰੋ ਤੁਸੀਂ ਦੇਖ ਸਕਦੇ ਹੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ।
ਹਾਂ,
ਤੇ ਝੋਟੀ ਨੇ ਨਾ ਕਿੱਲ ਕੱਢਤੇ ਆ ਹਨਾ।
ਮੈਂ ਕਹਿੰਦਾ ਰਿਕਾਰਡ ਤੋੜਤਾ ਵੀਰੇ, ਪਸਮਾ ਡੰਡਿਆਂ ਵਰਗਾ।
ਆਹ ਦੇਖੋ ਜੀ, ਮੈਂ ਕੈਮਰਾ ਦੇਖੋ ਤੁਸੀਂ ਜਮਾਂ, ਆਹ ਦੇਖੋ, ਠੀਕ ਆ ਜੀ। ਦੇਖੋ ਪਸਮਾ ਇਹਦਾ ਕਿਹੋ ਜਿਹਾ, ਐਵੇਂ ਥੱਲੇ ਵਾੜ ਦਿੰਦੇ ਆਪਾਂ ਕੈਮਰਾ, ਕੋਈ ਸ਼ੱਕ ਨਾ ਰਹਿ ਜੇ ਕਿਸੇ ਨੂੰ। ਜੇ ਕੋਈ ਥਾਂ ਨੇੜੇ ਆ ਤਾਂ ਵੀ ਆਪਣਾ ਕੈਮਰਾ ਉੱਥੇ ਹੀ ਵੱਜੀ ਜਾਣਾ, ਐ ਨਹੀਂ ਵੀ ਪਾਸੇ ਕਰ ਲਾਂਗੇ, ਠੀਕ ਆ ਜੀ। ਕੋਈ ਸਾਈਡ ਆ ਤਾਂ ਵੀ ਵਿੱਚ ਹੀ ਮਾਰਨਾ ਆਪਾਂ ਕੈਮਰਾ, ਐ ਨਹੀਂ ਵੀ ਕੋਈ ਚੀਜ਼ ਲੁਕੋ ਦਿਆਂਗੇ, ਕਿਉਂਕਿ ਆਪਾਂ ਨੂੰ ਕੋਈ ਲਾਲਚ ਨਹੀਂ ਇਹੋ ਜਿਹੀ ਵੀਡੀਓ ਦਾ ਵੀ ਅਗਲੇ ਦਾ ਕਿਸੇ ਦਾ ਗਾਂਹ ਵਾਲੇ ਦਾ ਨੁਕਸਾਨ ਹੋਵੇ। ਆਪਾਂ ਕੰਮ ਜਿੰਨਾ ਚਿਰ ਕਰਨਾ ਵਧੀਆ ਕਰਨਾ ਜੀ, ਚੀਜ਼ ਦਿਖਾਉਣੀ ਹੈ ਚੰਗੀ।
ਤਾਰ ਤੂੰ ਦਿਖਾ ਦੇ ਬੂਟੇ ਵੀਰੇ।
ਧਾਰ ਬਹੁਤ ਮੋਟੀ ਧਾਰ ਆ ਗਈ, ਥਾਣੀ ਬਹੁਤ ਚੰਗਾ ਵੀਰੇ ਦਾ, ਧਾਰਾਂ ਧੂਰਾਂ ਫੁੱਲ ਲੈਂਦੀ ਆ। ਬਾਕੀ ਦਾ ਭਾਵੇਂ ਬੱਚਾ ਚੋਈ ਚੱਲੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਮਰਜ਼ੀ ਚੋਈ ਚੱਲੇ।
ਚੋਣ ਪਸਮਾ ਦਾ ਤਾਂ ਕੋਈ ਅੰਤ ਹੀ ਨਹੀਂ,
ਆਹ ਦੇਖੋ, ਮਾਰ ਦਿਓ ਮਾਰ ਕੇ ਧਾਰਾਂ, ਥੱਲਿਓਂ ਤਾਂ ਮੱਛੀ ਮੋਟਰ ਹੀ ਆ ਬਸ ਜੇ ਆਪਾਂ ਗੱਲ ਕਰ ਲਈਏ, ਸੁੱਚ ਛੱਡੀ ਤੇ ਦੁੱਧ ਬਾਹਰ ਹਨਾ।
ਨਲਕਾ ਹੀ ਹੈ। ਹਾਂ, ਚੋਣ ਜਾਣ ਦਾ ਤਾਂ ਅੰਤ ਹੀ ਕੋਈ ਨਹੀਂ। ਲੈ
ਤੇ ਬਾਕੀ ਤਾਂ ਇਹਨੂੰ ਕਹਿੰਦੇ ਆ ਬੂਰੀ ਹਨਾ।
ਇਹਨੂੰ ਕਹਿੰਦੇ ਆ ਅਸਲ।
ਹੂੰ, ਨਹੀਂ ਬੂਰੀ ਹੈਗੀ ਆ ਵੀਰੇ।
ਇੱਕ ਅਗਲਾ ਕਹਿ ਦਿੰਦੀਆਂ ਗੱਲਾਂ ਕਹਿ ਦਿੰਦਾ, ਦੇਖ
ਇੱਕ ਜਾਂ ਰਾਜ ਆਪਾਂ ਵੀ ਵੀਡੀਓ ਤੜਕੇ ਤੋਂ ਲੈ ਕੇ ਹੱਥ ਤੇ ਕਵਰ ਕਰਦੇ ਆ, ਪਸ਼ੂ ਨਾ ਜਿਹੜੀ ਜਾਤ ਹੁੰਦੀ ਆ ਉਹ ਗੁੱਝੀ ਨਹੀਂ ਰਹਿੰਦੀ।
ਗੁੱਜੀ ਨਹੀਂ ਰਹਿੰਦੀ। ਆ ਦੇਖ ਲੈ, ਆਪਾਂ ਇਹਨਾਂ ਲੀਟਰ ਦੁੱਧ ਦਾ ਮਾਰਿਆ ਚਾਰ ਧਾਰਾਂ ਲੈ, ਨਲਕੇ ਵਰਗਾ ਚੋਣ ਜਾਣ ਲੱਗਿਆ, ਕੋਲੀ ਗੰਨੇ ਵਰਗੀ ਆ।
ਹੂੰ ਹੂੰ ਓਕੇ ਜੀ। ਮੇਰੇ ਹਿਸਾਬ ਨਾਲ ਰਾਜ ਦਸ ਕਿਲੋ ਤੋਂ ਸਟਾਰਟ ਹੋਊਗੀ ਇਹ ਬੋਲੇ ਤੋਂ।
ਦਸ ਕਿਲੋ ਬੋਲੇ ਤੋਂ ਸਟਾਰਟ ਹੋਊ ਵੀਰੇ, ਪੰਦਰਾਂ ਸੋਲਾਂ ਮੰਨ ਕੇ ਲੈ ਜੇ ਅਗਲਾ।
ਹੂੰ ਤੇ ਇੱਕ ਵੀਰੇ
ਚੱਲ ਤੂੰ ਸੋਲਾਂ ਛੱਡ, ਪੰਦਰਾਂ ਮੰਨ ਕੇ ਗਾਰੰਟੀ ਨਾ ਲੈ ਜੇ।
ਇੱਕ ਮੇਰੀ ਹੋਰ ਰਿਕੁਐਸਟ ਆ ਬਾਈਆਂ ਨੂੰ ਵੀ ਜਿਵੇਂ ਜਿਹੜੇ ਵੀ ਵੀਰ ਨੇ ਝੋਟੀ ਲੈ ਲਈ, ਇਹਨੂੰ ਇੱਕ ਦੋ ਦਿਨ ਵਿਹਲੀ ਨਾ ਕਰਿਓ ਲਿਜਾ ਕੇ, ਵੀ ਨੁਕਸਾਨ ਤੁਹਾਡਾ ਹੋ ਜਾਣਾ।
ਹਾਂ, ਦੁੱਧ ਵੱਧ ਵਾਲਾ ਡੰਗਰ ਨਾ ਛੱਡਣਾ ਪੈਂਦਾ, ਇਹ ਚੀਜ਼ ਆ।
ਹਾਂਜੀ, ਨੁਕਸਾਨ ਤੁਹਾਡਾ ਹੋ ਜਾਣਾ, ਠੀਕ ਆ ਜੀ। ਮੁੜ ਕੇ ਆ ਦੇਖੋ, ਹਾਂਜੀ ਚਲੋ ਤੋਰ ਦਿਓ, ਕੋਈ ਗੱਲ ਨਹੀਂ।
ਆ ਚੈੱਕ ਕਰਾ ਦੇ ਦੁਬਾਰੇ, ਤੋੜ ਦੇ ਪੁੱਤ ਮਾੜੀ, ਦਿਖਾ ਹੁਣ ਪਸਮਾ ਚਾਹੀਦੀ।
ਆਹ ਦੇਖੋ, ਆਪਾਂ ਆਰਾਮਦਾਰੀ ਨਾਲ ਵੀਡੀਓ ਇਹਦੀ ਬਣਾਉਣ ਵਾਲੀ ਆ ਰਾਹ, ਚੀਜ਼ ਚੰਗੀ ਹੈ।
ਆਪਾਂ ਬਈ ਅਗਲੇ ਨੇ ਰੁਪਈਏ ਲਾਉਣੇ ਆ, ਤਸੱਲੀ ਕਰਾਵਾਂਗੇ।
ਹਾਂ ਠੀਕ ਆ ਵੀਰੇ, ਸਹੀ ਗੱਲ ਆ, ਬਹੁਤ ਔਖਾ ਕਿਸੇ ਭੈਣ ਭਰਾ ਦੀ ਪੇਮੈਂਟਾਂ ਨੂੰ ਬੇਕਾਰ ਜਾਵੇ।
ਕਿਹੜਾ ਦਰਖਤਾਂ ਨਾਲ ਲੱਗਦੇ ਵੀ ਤੋੜ ਕੀ ਦੇ ਦੇਣੇ ਆ ਹੈ। ਹਾਂ, ਅਗਲਾ ਖਬਰਾਂ ਕਿੰਨੇ ਲਾਉਂਦਾ, ਗੱਲ ਚੀਜ਼ ਇਹ ਹੁੰਦੀ ਆ।
ਬਹੁਤ ਅਗਲਾ ਕਈ ਬੰਦੇ ਤਾਂ ਨਾ ਅੱਠ ਅੱਠ ਮਹੀਨੇ ਪਹਿਲਾਂ ਵਿਚਾਰੇ ਦੋ ਦੋ ਚਾਰ ਚਾਰ ਹਜ਼ਾਰ ਇਕੱਠਾ ਕਰਨ ਲੱਗਦੇ ਆ ਰਾਜ, ਤੇ ਫੇਰ ਜਾ ਕੇ ਪੈਸੇ ਉਹਨਾਂ ਦੇ ਪੂਰੇ ਹੁੰਦੇ ਆ।
ਹਾਂ, ਅਗਲੇ ਦੇ ਖੂਨ ਪਸੀਨੇ ਦੀ ਕਮਾਈ ਹੁੰਦੀ ਆ, ਆਪਾਂ ਖਰਾ ਡੰਗਰ ਦੇਵਾਂਗੇ ਫੇਰ ਹੀ ਆ ਨਾ।
ਖਰਾ ਡੰਗਰ ਦਿਓ, ਪੈਸੇ ਭਾਵੇਂ ਤੂੰ ਵੱਧ ਲੈ ਲਈ ਦੋ ਹਜ਼ਾਰ, ਪਰ ਹਾਂ ਦੁੱਧ ਅੱਖਾਂ ਠੰਡਾ ਕਰੇ।
ਹਾਂ, ਦੁੱਧ ਪਰ ਅਗਲੇ ਦੀ ਅੱਖਾਂ ਠੰਡੀਆਂ ਕਰੇ ਅਗਲਾ, ਇਹ ਚੀਜ਼ ਆ ਨਹੀਂ
ਫਿਰ ਅਗਲੇ ਦਾ ਵੀਰੇ ਦਸੀ ਪੰਦਰੀ ਚੰਗੀ ਆਊ, ਘਰੇ ਜਵਾਕਾਂ ਨੂੰ ਵੀ ਪਿਆਊ।
ਚੰਗੀ ਆਊ, ਫਿਰ ਗਾਂ ਨੂੰ ਵੀ ਭੱਜਿਆ ਆਉਂਦਾ, ਮਾਰਕੀਟ ਬਣਦੀ ਆ ਬੰਦੇ ਦੀ।
ਓਕੇ ਓਕੇ,
ਜੇ ਆਪਾਂ ਅੱਜ ਹੀ ਇੱਕ ਵਾਰੀ ਠੱਗੀ ਕਰ ਲਾਂਗੇ ਫੇਰ ਜ਼ਿੰਦਗੀ ਨਹੀਂ ਲੰਘਦੀ ਇੱਕ ਵਾਰੀ ਕਰਕੇ।
ਨਹੀਂ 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 ਨਹੀਂ, ਦੋ ਤਿੰਨ ਹਜ਼ਾਰ ਰੁਪਇਆ ਵਾਧੂ ਹੁੰਦਾ ਪਸ਼ੂ ਚੋਂ, ਕੋਈ ਬਾਹਲਾ ਲਾਲਚ ਨਾ ਕਰਿਆ ਕਰੋ।
ਹਾਂ ਹਾਂ, ਬਸ ਆਪਣਾ ਇਹ ਆ ਵੀ ਜਾਇਜ਼ ਨਫਾ ਲੈਣਾ ਤੇ ਜਾਇਜ਼ ਅਗਲੇ ਨੂੰ ਮਾਰਜਨ ਨਾ ਛੱਡ ਕੇ ਪਸ਼ੂ ਦੇਣਾ।
ਓਕੇ ਜੀ, ਠੀਕ ਹੈ ਜੀ। ਡਿਮਾਂਡ ਬਾਈ ਇਹਦੀ।
ਡਿਮਾਂਡ ਇਹਦੀ ਫੋਨ ਤੇ ਕਰਾਂਗੇ ਬੂਟੇ।
ਠੀਕ ਆ, ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ ਜੀ।
ਹਾਂ, ਇਹ ਵੀ ਤਾਜ਼ੀ ਸੂਈ ਹੈ, ਇਹ ਦੋ ਕੁ ਘੰਟੇ ਬਾਅਦ ਚ ਸੂਈ ਹੈ ਇਹਦੇ ਨਾਲ, ਇਹਦੇ ਵਿੱਚ ਹੀ ਹੈ ਇਹਦੇ।
ਇਹ ਜੇਰ ਇਹਦੇ ਵਿੱਚ ਹੀ ਪਈ ਹੈ ਇਹਦੀ ਵੀ। ਅੱਛਾ, ਤਾਂ ਹੀ ਐਡਾ ਭਰਿਆ ਵਾ ਡਾਕਟਰ।
ਹਾਂ, ਤਾਂ ਹੀ ਵੱਡਾ ਨਾ ਬੱਠਲ ਫਿਰ।
ਠੀਕ ਆ, ਤੇ ਵੀਰੇ ਕੀ ਡਿਮਾਂਡ ਹੈ ਇਹਦੀ, ਆ ਕੀ ਡਿਟੇਲ ਹੈ ਇਹਦੀ?
ਹਾਂ, ਇਹਦੇ ਮਗਰ ਕੱਟ ਇਹਦੇ ਮਗਰ ਕੱਟੀ ਆ ਬੂਟੇ।
ਅੱਛਾ, ਇਹਦੇ ਮਗਰ ਕੱਟੀ ਆ ਗਈ,
ਹਾਂ, ਸੂਆ ਰਹੇ ਨਾਲ ਦੂਜਾ ਸੂਈ ਆ, ਛਿੱਗੀ ਦੰਦੀ ਆ ਵੀਰੇ।
ਛਿੱਗੀ ਦੰਦੀਆਂ। ਤੇ ਦੂਜਾ ਖੋਲੋ ਇਹਨੂੰ, ਤੋੜ ਕੇ ਦਿਖਾਈਏ।
ਹਾਂ, ਚੋਂਚ ਵਾ ਇੱਕ ਨੰਬਰ ਆ, ਤੋੜ ਕੇ ਦਿਖਾ ਪੁੱਤ।
ਕੱਟੀ ਬਹੁਤ ਵਧੀਆ, ਕਿਸੇ ਦਾ ਟੀਕਾ ਭਰਾਇਆ ਵਾ ਹਨਾ,
ਹਾਂ, ਕੱਟੀ ਜਾਤ ਵਾਲੀ ਆ, ਸੀਵਨ ਸੂਵਨ ਚੰਗਾ ਹੈਗਾ।
ਕੱਟੀ ਜਾਤ ਵਾਲੀ ਆ, ਸੀਵਨ ਚੰਗਾ। ਤੇ ਬਾਕੀ ਦਾ ਰਾਜ ਕਿੰਨਾ ਦੁੱਧ ਕੱਢਿਆ ਨੇ ਪਹਿਲੇ ਸੂਏ?
ਦੁੱਧ ਵੀਰੇ ਚੌਦਾਂ ਕਿਲੋ ਮਾਲਕਾਂ ਨੇ ਦੱਸਿਆ, ਤੇਰਾਂ ਚੌਦਾਂ ਕਿਲੋ ਕਹਿੰਦੇ, ਤੇਰਾਂ ਲੀਟਰ ਪਲੂਣ ਦਾ ਚੋਇਆ।
ਠੀਕ ਆ, ਤੇਰਾਂ ਲੀਟਰ ਪਲੂਣ ਦਾ ਚੋਇਆ।
ਹਾਂ,
ਤੇ ਬਾਕੀ ਦਾ ਧਾਰ ਧੂਰ ਬਹੁਤ ਚੰਗੀ ਆ, ਇੱਕ ਨੰਬਰ ਆ।
ਧਾਰ ਧੂਰ ਇੱਕ ਨੰਬਰ ਵੀਰੇ, ਗੰਨੇ ਵਰਗੀ ਮਾਰ ਕੇ ਦਿਖਾਵਾਂਗੇ।
ਤੇ ਬਾਕੀ ਦਾ ਥੱਲਿਓਂ ਬਹੁਤ ਤਿਆਰ ਹੋਈ। ਕਿੰਨਾ ਬੋਲਾ ਕੱਢਿਆ ਇਹ ਥੱਲੋਂ?
ਇਹਦੇ ਥੱਲੋਂ ਵੀਰੇ ਸੀਗਾ ਸਾਢੇ ਇੱਕ ਚਾਰ ਚਾਰ ਦੇ ਕਰੀਬ।
ਆਹ ਦੇਖੋ ਵੀਰੋ, ਥੱਲਿਓਂ ਲੇਵਾ ਪੂਰਾ ਚੰਗਾ, ਥਣ ਗਧਾਲੇ ਵਰਗਾ ਲੱਗਿਆ। ਤੇ ਐਤਕੀ ਦੁੱਧ ਕਿੰਨਾ ਕਢਾ ਦਿਆਂਗੇ ਆਪਾਂ?
ਐਤਕੀ ਪੰਦਰਾਂ ਮੰਨ ਕੇ ਲੈ ਜੇ ਬਾਈ, ਵੱਡੀ ਝੋਟੀ ਆ ਕੱਦ ਵਾਲੀ।
ਵੱਡੀ ਝੋਟੀ ਆ, ਉਹ ਦੇਖੋ ਮੂਹਰੇ ਜਾਂਦਾ ਬੰਦਾ, ਐ ਨਹੀਂ ਗੱਲ ਹੈਗੀ ਵੀ ਕਿੱਡਾ ਉਹ ਬੰਦੇ ਦੇ ਹਿਸਾਬ ਨਾਲ, ਖੋਲਣੀ ਦੇ ਹਿਸਾਬ ਨਾਲ ਜੱਜਮੈਂਟ ਕਰ ਲਿਆ ਕਰੋ। ਠੀਕ ਆ ਜੀ, ਖੋਲਣੀ ਦੇ ਜਦੋਂ ਪਸ਼ੂ ਖੜਾ ਹੁੰਦਾ ਉਦੋਂ ਜੱਜਮੈਂਟ ਹੁੰਦੀ ਆ।
ਹਾਂ,
ਜੇ ਆਪਾਂ ਵੱਡੀ ਦਿਖਾਵਾਂਗੇ ਫਿਰ ਬੰਦਾ ਵੀ ਨਾਲ ਵੱਡਾ ਦੱਸੂ, ਇਹੋ ਜਿਹਾ ਕੰਮ ਤਾਂ ਆਪਾਂ ਕਰਦੇ ਨਹੀਂ। ਠੀਕ ਆ ਜੀ, ਛੋਟੀ ਆ ਤਾਂ ਛੋਟੀ ਦਿਖਾ ਦਿਆਂਗੇ, ਵੱਡੀ ਆ ਤਾਂ ਵੱਡੀ।
ਨਾ ਨਾ ਉਹ ਨਹੀਂ ਕਰਨਾ ਯਾਰ, ਸਹੀ ਗੱਲ ਕਹਿ ਕੇ ਮੈਂ ਬੂਟਾ ਆਪਾਂ ਮਾਲ ਵੇਚਣਾ, ਉਹ ਗੱਲ ਨਹੀਂ ਵੀ ਐਵੇਂ ਜਾਤ ਬਰੀਡ ਛੱਡ ਪੁੱਤ ਬੱਚਾ ਹਟ।
ਛੱਡੋ ਇਹ ਥੱਲੇ ਬੱਚਾ ਮਾਰੋ ਧਾਰਾਂ। ਕੁਆਲਿਟੀ ਇਹ ਝੋਟੀ ਦੀ ਫੁੱਲ ਆ, ਸ਼ੋਅ ਕੁਆਲਿਟੀ ਝੋਟੀ, ਦੋਨੇ ਸ਼ੋਅ ਕੁਆਲਿਟੀ ਝੋਟੀਆਂ।
ਹਾਂ
ਦੇਖੋ ਇਹ ਲੇਵਾ ਦੇਖੋ ਬੂਰੀ ਦਾ ਤੁਸੀਂ ਕਿੱਥੋਂ ਤਾਈਂ ਲਈ ਫਿਰਦੀ ਆ, ਖਿੜਿਆ ਹੀ ਆ ਨਾ ਬਾਈ।
ਇਹ ਤਾਂ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਆਹ ਦੇਖੋ ਜੀ, ਹੂੰ ਆਹ ਦੇਖੋ, ਬਾਕੀ ਦੇਖ ਐ ਨੱਪਿਆ ਨਹੀਂ ਜਾਂਦਾ ਹਨਾ।
ਕੋਚ ਆ ਬੂਟੇ ਪੂਰਾ ਦੁੱਧ ਵਾਲਾ ਲੇਵਾ ਲੱਗਿਆ,
ਹੂੰ ਆਹ ਦੇਖੋ, ਮੈਂ ਵੀ ਤੁਹਾਨੂੰ ਇੱਕ ਧਾਰ ਇਹਦੀ ਜ਼ਰੂਰ ਮਾਰ ਕੇ ਦਿਖਾਊਂ। ਦੇਖੋ
ਗੰਨਾ ਹੀ ਆ, ਤੂੰ ਹੁਣ ਆਪ ਮਾਰੀ ਨੇ।
ਤੇ ਕਦੋਂ ਦਾ ਆਪਾਂ ਬੱਚਾ ਉਹ ਕਰਿਆ ਹਨਾ, ਤੇ ਹੁਣ ਫੇਰ ਮੈਂ ਧਾਰਾਂ
ਹਾਂ, ਸੀਲ ਦੇਖ ਲੈ, ਲੈ ਹੁਣ ਫੇਰ ਬਹਿ ਜੀ, ਚਾ ਕੋਈ ਚੱਕਰ ਹੀ ਨਹੀਂ ਇਹਨੂੰ।
ਹੂੰ ਪਸਮਾਓ ਨੂੰ ਲਾਓ। ਆਹ ਦੇਖੋ ਜੀ, ਜਿੱਥੇ ਮਰਜੀ।
ਨਹੀਂ ਮੈਂ ਕਿੱਥੇ ਖੜਦੀ ਐ, ਆਹੀ ਚੱਕਰ ਆ, ਸੀਲ ਸੂਲ ਵਾਲੀ ਐ।
ਠੀਕ ਆ ਵੀਰੇ ਰਾਜ, ਇਹਦਾ ਆਪਾਂ ਨੂੰ ਕੀ ਡਰ ਆ, ਬਹੁਤ ਚੰਗੀ ਝੋਟੀ ਹੈ,
ਹਾਂ, ਜਿਹੜੇ ਨੇ ਲੈ ਗਿਆ ਯਾਰ ਯਾਦ ਕਰੂ ਵੀ ਹਾਂ ਬਾਈ ਨੇ ਜਾਨਵਰ ਦਿੱਤਾ, ਗਾਹ ਨੂੰ ਵੀ ਭੱਜ ਕੇ ਦਸ ਗਾਹਕਾਂ ਨੂੰ ਹੋਰ ਭੇਜੂ ਮੇਰੇ ਕੋਲ।
ਕਰਮ ਵਾਲਾ ਕੋਈ ਲੈ ਜੇ। ਹਾਂ ਠੀਕ ਤੇ ਰਾਜ, ਹੂੰ ਨਹੀਂ ਠੀਕ ਆ ਵੀਰੇ ਗੱਲ, ਪਰ ਇਹਨੂੰ ਧੱਕ ਲਓ ਜੀ।
ਧੱਕ ਲਾ ਮਾੜੀ ਝੋਟੀ ਪਰੇ ਨੂੰ ਧੱਕ ਲਾ, ਖੜਾ ਹੋ ਕੇ ਧੱਕ, ਹੁਣ ਬਹਿ ਕੇ ਧੱਕੇਗਾ ਐ ਮੋੜ ਕੇ ਦੁੱਧ ਤੇ ਲਾ ਐ
ਓਕੇ ਜੀ, ਓਕੇ। ਭਲਾਂ ਭੁਲਾਂ ਜੀਆਂ ਮਾੜੀਆਂ ਮੋਟੀਆਂ ਹੈਗੀਆਂ ਹਨਾ ਇਹਦੇ।
ਉਹ ਤੋਂ ਗੁੜ ਗੜ ਜਿਹਾ ਖਾਧਾ ਪਿਆ ਐ ਕਰਕੇ ਅਗਲਾ ਚੈੱਕ ਕਰਕੇ ਲੈ ਜੇ, ਕੋਈ ਚੱਕਰ ਨਹੀਂ ਆਪਾਂ ਨੂੰ।
ਹਾਂ ਓਕੇ ਜੀ, ਓਕੇ ਓਕੇ। ਚੈੱਕ ਕਰਕੇ ਚੋ ਕੇ ਲੈ ਜੇ, ਬੋਲਾ ਜਿੰਨਾ ਕੁ ਹੈਗਾ ਕੱਢ ਕੇ ਲੈ ਕੇ ਜਾਵੇ ਯਾਰ।
ਹਾਂ, ਐ ਨਹੀਂ ਕੋਈ ਗੱਲ।
ਰਾਜ ਕਿੰਨੀਆਂ ਕੁ ਮਈਆਂ ਆਫਲਾਈਨ ਗਈਆਂ, ਕਿੰਨੀਆਂ ਕੁ ਆਨਲਾਈਨ ਗਈਆਂ ਪਹਿਲਾਂ?
ਮਾਲ ਤਾਂ ਬੂਟੇ ਆ ਪਿਛਲੇ ਦੋ ਮਹੀਨਿਆਂ 'ਚ ਆਪਾਂ ਮਹਾਰਾਜ ਦੀ ਕਿਰਪਾ ਰਹੀ ਆ ਵੀ ਕੋਈ ਆਪਾਂ ਹੰਕਾਰ ਨਹੀਂ ਕਰਦੇ, ਮਹਾਰਾਜ ਤੋਂ ਡਰ ਕੇ ਕਹਿੰਦੇ ਆ।
ਹੂੰ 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 ਤਿਲਕਣ ਬਾਈ।
ਇਹ ਹੁੰਦੀ ਆ ਤਿਲਕਣਬਾਜੀ, ਐਵੇਂ ਵਡਿਆਈਆਂ ਮਾਰੀ ਜਾਈਏ ਉਹਦਾ ਫਾਇਦਾ ਕੋਈ ਨਹੀਂ ਨਾ।
ਨਹੀਂ ਨਹੀਂ, ਇਹਦਾ ਨਹੀਂ ਕੋਈ ਫਾਇਦਾ ਵੀਰੇ।
ਮੈਂ ਐਂ ਆ, ਮੈਂ ਉਹ ਆ, ਮੈਂ ਫਲਾਨਾ ਹਨਾ।
ਨਹੀਂ, ਉਹਦਾ ਲੋਕਾਂ ਨੂੰ ਪਤਾ ਹੁੰਦਾ।
ਇਹ ਪ੍ਰਮਾਤਮਾ ਦੀ ਕਿਰਪਾ ਚਾਹੀਦੀ ਆ, ਉਹਦੇ ਸਦਕਾ ਚੱਲ ਵਧੀਆ ਆਪਾਂ ਦੋ ਮਹੀਨੇ ਮਾਲ ਵੇਚਿਆ ਪੂਰਾ ਚੰਗਾ।
ਨਹੀਂ, ਆਨਲਾਈਨ ਬਹੁਤ ਗਈਆਂ।
ਹਾਂ, ਚਾਰ ਪੰਜ ਮਹੀਆਂ ਮੈਂ ਡੇਲੀ ਵੇਚਦਾ ਰਿਹਾ ਬਾਈ।
ਠੀਕ ਆ ਵੀਰੇ, ਠੀਕ ਆ, ਠੀਕ ਆ।
ਚੱਲ ਹੁਣ ਕੰਮਕਾਰ 'ਚ ਹੋਈ ਜਾਂਦਾ ਵੀਰੇ, ਹੁਣ ਕਣਕ ਕੁਣਕ ਬੀਜਣੀ ਆ, ਝੋਨੇ ਝਾਨੇ ਦਾ ਕੰਮ ਵਿੱਚ ਰੁਲਿਆ ਖੜਾ ਇੱਕ।
ਕੰਮਕਾਰ ਹੈਗਾ ਹੈਗਾ, ਕਿਉਂਕਿ ਗੱਲ ਰਾਜ ਪਤਾ ਕੀ ਹੈਗੀ, ਹੁਣ ਨਾ ਵਿੱਚ ਬੰਦਿਆਂ ਦੇ ਐਤਕੀ ਪੈਸੇ ਵੀ ਬਹੁਤ ਲੇਟ ਹੋਏ ਪਏ ਖਾਤੇ 'ਚ ਆਉਣ ਕਨੀ।
ਹਾਂ, ਲੇਟ ਹੁਣ ਬਾਈ ਵੀ ਝੋਨਾ ਥੋੜਾ ਮੰਡੀਆਂ 'ਚ ਪਿਆ ਝੋਨਾ, ਉਹਦੇ ਕਾਰਨ ਹੈ,
ਹਾਂ ਚਲੋ ਜੀ ਬੰਨੋ। ਹਾਂ, ਜਿਵੇਂ ਕਿਸੇ ਨੇ ਪੈਸੇ ਆਉਣਗੇ ਤਾਂ ਫੇਰ ਹੀ ਪਸ਼ੂ ਲੈ ਕੇ ਜਾਊ।
ਫੇਰ ਹੀ ਲਿਆਊਗਾ।
ਹਾਂ
ਚੀਜ਼ ਆ ਸਾਰੀ ਨਾ ਇੱਕ ਜਾਮ ਦੀ ਲੇਟ ਹੋ ਗਈ।
ਚਲ ਆਪਾਂ ਨੂੰ ਤਾਂ ਕੋਈ ਚੱਕਰ ਨਹੀਂ, ਆਪਣੀਆਂ ਤਾਂ ਆਪਣੇ ਕੋਲੇ ਖੜੀਆਂ ਗੀਆਂ, ਦੁੱਧ ਪੀ ਲਾਂਗੇ ਉਹਨਾਂ ਚਿਰ।
ਹਾਂ,
ਠੀਕ ਆ ਨਾ ਗੱਲ, ਲਿਆਂਦੀਆਂ ਆਪਾਂ ਕਿਸੇ ਦੀ ਖਾਤਰ ਤਾਂ ਲਿਆਂਦੀਆਂ ਨਹੀਂ ਇਹ।
ਇਹ ਤਾਂ ਗੱਲ ਪਹਿਲਾਂ ਵੀ
ਹਾਂ, ਪਹਿਲਾਂ ਪਸ਼ੂ ਲਓ ਆਪ ਨੂੰ ਮੰਨ ਕੇ, ਜਦੋਂ ਵਿਕਣਾ ਉਹਨੇ ਉਦੋਂ ਹੀ ਵਿਕਣਾ।
ਹਾਂ ਵਿਕਣਾ ਉਹਦੀ ਵਿਕਣਾ, ਇਹ ਚੀਜ਼ ਹੈ।
ਹਾਂਜੀ ਹਾਂਜੀ, ਆਹ ਦੇਖੋ ਵੀਰੋ, ਚਲੋ ਮਾਰੋ ਰਾਜ ਧਾਰਾਂ। ਆਹ ਦੇਖੋ ਝੋਟੀ ਆ ਗਈ ਹੈ ਜੀ, ਧਾਰਾਂ ਤਾਂ ਬਾਈ ਨਲਕੇ ਵਰਗੀਆਂ ਹਨਾ, ਚੋਣ ਨਹੀਂ ਆਪਣਾ ਮਾੜਾ ਹੁੰਦਾ ਹਨਾ।
ਬੜਾ ਚੰਗਾ ਝੋਨਾ ਵੀਰੇ। ਹਾਂ, ਇੱਕ ਨੰਬਰ।
ਮਗਲਿਆਂ ਚੋਂ ਵੀ ਮਾਰ ਦਿਓ।
ਖੜ ਜਾ ਬੱਚੋ,
ਆਹ ਦੇਖੋ ਜੀ, ਧਾਰਾਂ ਕਰੋ ਚੈੱਕ, ਕਿਆ ਬਾਤ ਆ। ਧਾਰਾਂ ਤੁਹਾਨੂੰ ਕਰਾ ਦੀਆਂ ਜੇ ਕਿ ਬਸ ਵੀਰੇ ਵਾਧੂ ਆ, ਬਹੁਤ ਚੰਗਾ।
ਬਹੁਤ ਚੋਣ ਚਾਣ ਚੰਗਾ ਬਈ।
ਤੇ ਡਿਮਾਂਡ ਇਹਦੀ ਰਾਜਕਾਰੀ ਦੇ ਦਿੱਤਾ।
ਡਿਮਾਂਡ ਇਹਦੀ ਬਈ ਅਠਾਨਵੇਂ ਹਜ਼ਾਰ ਆ, ਦੇ ਦਿਆਂਗੇ ਆਪਾਂ, ਕੋਈ ਗੱਲ ਨਹੀਂ, ਮਾਨ ਤਾਨ ਕਰਾਂਗੇ ਬੰਦਿਆਂ ਦਾ ਮੌ ਹਾਂ, ਦੇ ਦਿਆਂਗੇ, ਕੋਈ ਗੱਲ ਨਹੀਂ, ਐ ਨਹੀਂ ਮੌਕੇ ਤੇ ਕਰ ਦਿਆਂਗੇ।
ਠੀਕ ਆ ਵੀਰੇ, ਮਾਨਦਾਨ ਮੌਕੇ ਤੇ ਚੰਗਾ ਹੀ ਹੋ ਜਾਣਾ। ਠੀਕ ਆ,
ਬਾਕੀ ਜਾਨਵਰ ਦੁੰਨੀ ਖਰੇ ਆ।
ਬਾਕੀ ਤਾਂ ਕੱਟੀ ਆ ਮਗਰੇ ਦੇ ਹਨਾ।
ਹਾਂ, ਬੂਰੀ ਦਾ ਸੌਂਕੀ ਹੋਇਆ ਬੂਰੀ ਲੈ ਜੇ, ਕਾਲੀ ਵਾਲਾ ਹੋਇਆ ਕਾਲੀ ਲੈ ਜੇ।
ਤੇ ਆ ਬੂਰੀ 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 ਦੀ ਡਿਮਾਂਡ ਫੋਨ ਤੇ ਇਹਦੀ ਹਨਾ।
ਹਾਂ, ਇਹਦੀ ਫੋਨ ਤੇ ਆ ਬਈ।
ਓਕੇ ਜੀ ਵੀਰੇ, ਤੁਹਾਨੂੰ ਚੰਗਾ ਦੁੱਧ ਪਿਆ ਜਾਣਾ, ਕਰ ਲਿਓ ਜਰੂਰ ਬਾਈ ਨਾਲ ਸੰਪਰਕ। ਦੁੰਨੇ ਝੋਟੀਆਂ ਸੀ, ਦੁੰਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।